ਉੱਖਲ ਪੁੱਤ ਨਾ ਜੰਮੀਏ, ਧੀ ਕਾਣੀ ਚੰਗੀ। ਇਹ ਜਿਹੜੀ ਸਿਆਣਿਆਂ ਦੀ ਅਖਾਣ ਹੈ, ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ, ਤੁਹਾਡੇ ਉੱਤੇ ਬਿਲਕੁਲ ਢੁਕਦੀ ਹੈ, ਕਿਉਂਕਿ ਇੱਕ ਮੂਰਖ ਅਗਿਆਨੀ ਪੁੱਤ ਨਾਲੋਂ, ਕੁਲਹਿਣੇ ਪੁੱਤ ਨਾਲੋਂ ਧੀ 100 ਗੁਣਾ ਚੰਗੀ ਹੁੰਦੀ ਹੈ, ਸਿਆਣੇ ਕਹਿੰਦੇ ਆ। ਤੁਸੀਂ ਕਿਹਾ ਕਰਦੇ ਸੀ ਕਿ ਜੇ ਕਿਸੇ ਬਾਪ ਦਾ ਪੁੱਤ ਨਿਕੰਮਾ ਨਿਕਲ ਜਾਵੇ, ਉਹ ਆਪਣੇ ਦਾਦਿਆਂ ਪੜਦਾਦਿਆਂ ਦੀ, ਬਾਪ ਦੀ ਵਿਰਾਸਤੀ ਜ਼ਮੀਨ ਨੂੰ ਵੇਚ ਵੱਟ ਕੇ ਉਡਾ ਦਿੰਦਾ, ਖਾ ਲੈਂਦਾ। ਤੇ ਜੇ ਕੋਈ ਸਿਆਣਾ ਹੋਵੇ, ਆਪਣੇ ਪਿਓ ਦਾਦੇ ਦੀ ਬਣਾਈ ਹੋਈ ਜ਼ਮੀਨ ਨੂੰ ਹੋਰ ਵਧੀਆ ਬਣਾ ਕੇ, ਉਹਦੇ ਵਿੱਚ ਹੋਰ ਇਜ਼ਾਫਾ ਕਰਕੇ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਖੁਸ਼ਹਾਲ ਕਰ ਦਿੰਦਾ। ਪਰ ਫਿੱਟ ਲਾਹਨਤ ਹੈ ਤੁਹਾਡੇ ਉੱਤੇ, ਤੁਸੀਂ ਆਪਣੇ ਮਾਂ-ਬਾਪ ਦੇ ਜਿਹੜੇ ਨਿਕੰਮੇ ਪੁੱਤ ਨਿਕਲੇ, ਬੇਪਰਵਾਹ ਪੁੱਤ ਨਿਕਲੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤਤਕਾਲੀ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਆ ਜਿਹੜਾ ਮੋਹਾਲੀ ਦੀ 11 ਫੇਜ਼ ਦੇ ਵਿੱਚ ਏਅਰ ਕੰਡੀਸ਼ਨਡ ਸਬਜ਼ੀ ਤੇ ਫਲ ਮੰਡੀ ਜਿਹੜੀ ਬਣਾਈ ਗਈ ਸੀ 12 ਏਕੜ ਦੇ ਵਿੱਚ, ਅੱਜ ਤੁਸੀਂ ਉਹਦੇ ਵਿੱਚ ਇਜ਼ਾਫਾ ਕਰਕੇ, ਉਹਦੇ ਵਿੱਚ ਸੁਧਾਰ ਕਰਕੇ ਉਹਨੂੰ ਹੋਰ ਲੋਕ ਪੱਖੀ ਤਾਂ ਕੀ ਬਣਾਉਣਾ ਸੀ, ਪਰ ਤੁਸੀਂ ਉਸ ਨੂੰ ਵੇਚਣ ਦੇ ਉੱਤੇ ਲਾਤਾ, ਉਹਦੀ ਬੋਲੀ ਦੇ ਉੱਤੇ ਲਾਤਾ। ਤੁਸੀਂ ਅੱਜ ਪੰਜਾਬ ਦੇ ਖਜ਼ਾਨੇ ਦੇ ਉੱਤੇ ਜੋਕ ਬਣ ਕੇ ਲੱਗ ਗਏ, ਕਿਉਂਕਿ ਤੁਸੀਂ ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ, ਪੰਜਾਬ ਦੇ ਬਿਜ਼ਨਸ, ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਤੁਸੀਂ ਕਬਜ਼ਾ ਕਰਕੇ ਉਹਨਾਂ ਨੂੰ ਲੁੱਟ ਰਹੇ ਆ ਔਰ ਉਹਨਾਂ ਤੋਂ ਹੋਣ ਵਾਲੀ ਕਮਾਈ ਨੂੰ ਦਿੱਲੀ ਵਾਲੇ ਧਾੜਵੀਆਂ ਦੀ ਜੇਬ ਦੇ ਵਿੱਚ ਪਾ ਰਹੇ ਆ। ਪਰ ਇੱਕ ਗੱਲ ਯਾਦ ਰੱਖਿਓ, ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਏ। ਤੁਹਾਡੇ ਵਰਗੇ ਕਈ ਆਏ ਤੇ ਕਈ ਚਲੇ ਜਾਣਗੇ। ਤੁਸੀਂ ਆਪਣਾ ਟਿੱਲ ਤੱਕ ਜ਼ੋਰ ਲਾ ਲਓ, ਇਹ ਪੰਜਾਬ ਹੈ, ਨਾ ਦਬਣਾ, ਨਾ ਟੁੱਟਣਾ, ਨਾ ਮੁੱਕਣਾ, ਨਾ ਇਹਨੇ ਖਤਮ ਹੋਣਾ, ਪਰ ਤੁਸੀਂ 2027 ਦੇ ਵਿੱਚ ਜ਼ਰੂਰ ਖਤਮ ਹੋ ਜਾਓਗੇ।